ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆਉਂਦੇ ਆ ਤਾਂ ਪਲੀਜ਼ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਆ ਕਰੋ ਜੀ ਫੁੱਲ ਵਾਚ। ਟਾਈਮ ਹੈ ਜੀ, ਕੋਈ ਨਹੀਂ ਫੇਰ ਤੂੰ ਸਟਾਰਟਿੰਗ ਕਰ ਰਹੀ। ਟਾਈਮ ਪੌਣੇ ਨੌ ਦਾ ਹੋ ਗਿਆ ਜੀ। ਆਪਾਂ ਕੰਮ ਕਰ ਜਿਹੜੇ ਸਾਰੇ ਨਿਬੇੜ ਤੇ, ਕੱਪੜਾ ਵਗੈਰਾ ਦਾ ਤਾਂ ਆਪਣਾ ਕੱਲ੍ਹ ਦਾ ਨਿਬੇੜਿਆ ਹੋਇਆਗਾ ਤੇ ਇਧਰੋਂ ਝਾੜੂ ਵਗੈਰਾ ਵੀ ਸਾਰੀ ਸਾਫ ਸਫਾਈ ਆਪਾਂ ਕਰਤੀ। ਤੇ ਨਵਰੀਤ ਕੌਰ ਲੱਗੀ ਹੋਈ ਹੈ, ਕਹਿੰਦੀ ਬੀਬੀ ਦਾ ਕੈਂਪਰ ਮੈਂ ਧੋ ਕੇ ਦਊਂਗੀ। ਬਸ ਜਦੋਂ ਸ਼ੌਂਕ ਹੋਵੇ ਕਿਸੇ ਕੰਮ ਕਰਨ ਦਾ ਫਿਰ ਲੱਗ ਜਾਂਦੇ। ਬਸ ਓਨਲੀ ਆਪਣੀ ਇਕੱਲੀ ਰੋਟੀ ਰਹਿ ਗਈ, ਮੈਂ ਰੋਟੀ ਲੱਗਦੀ ਆ। ਮੰਮੀ ਜੀ ਗਏ ਨੇ ਕਿਤੇ ਬਾਹਰ ਕੰਮ, ਤੇ ਆਪਾਂ ਕੰਮ ਕਰ ਆ ਜਿਹੜੇ ਆਪਦੇ ਨਿਬੇੜ ਤੇ ਹੈਗੇ। ਸ਼ੈਂਪੂ ਵਗੈਰਾ ਕੋਈ ਨਹੀਂ, ਦੇਖ ਕੇ ਲਿਆਈ। ਤੇ ਸਿੰਮੂ ਕਹਿੰਦੀ ਮੈਂ ਲਾਉਂਗੀ ਪੋਚਾ, ਫਿਰ ਜੇ ਰਲ ਕੇ ਕਰ ਲੈਂਦੀਆਂ ਦੋਨੇ ਜਣੀਆਂ। ਕਹਿੰਦੀ ਤੂੰ ਮੰਮਾ ਰੋਟੀ ਬਣਾ ਤੇ ਅਸੀਂ ਆਹ ਕੰਮ ਕਰਦੀਆਂ, ਤੁਸੀਂ ਆਹ ਕੰਮ ਕਰਿਓ। ਮੈਂ ਕਿਹਾ ਚੱਲ ਠੀਕ ਹੈ, ਜਿਹੜਾ ਕਰਨਾ ਕਰੋ, ਵਧੀਆ ਸਿੱਖੂੰਗਾ, ਮੈਨੂੰ ਕੋਈ ਉਹ ਨਹੀਂ ਹੈਗਾ, ਮੇਰਾ ਤਾਂ ਕੰਮ ਹੀ ਘਟੂਗਾ ਮੈਂ ਕਿਹਾ। ਤੇ ਪਸ਼ੂ ਇਸ ਤਰ੍ਹਾਂ ਹੁਣ ਬੈਠੇ ਬਾਲੀ ਨਾ ਪੁੱਤ ਸਰਫ ਜੀ ਡੋਲੀ ਜਾਈ।
ਚੱਲ ਬਸ ਕਰ, ਆ ਜਾ।
ਤੇ ਇਹਨੂੰ ਮੈਂ ਫਰਨੈਲ ਵਗੈਰਾ ਤੇ ਪੋਚਾ ਵਗੈਰਾ ਰੱਖਤਾ, ਮੈਂ ਕਿਹਾ ਚੱਲ ਲਾ ਲਾ। ਤੇ ਮੈਂ ਤਾਂ ਅੰਗੀਠੀ ਤੇ ਪਕਾਉਂਗੀ ਰੋਟੀਆਂ, ਅੰਦਰ ਕੀ ਕਰਨੀਆਂ ਪਕਾ ਕੇ। ਵੇਖੋ ਜੀ ਕੱਦੂ ਕਿੱਡੇ ਕਿੱਡੇ ਆ ਪਏ, ਕਹਿੰਦੇ ਫੇਰ ਕਹਿੰਦੇ ਆ ਕਿ ਕੱਦੂ ਦੀ ਬਰਫੀ ਬਣਾ ਕੇ ਦੇ। ਤੇ ਮੈਂ ਆਖਿਆ ਭਾਈ ਦੇਣੇ ਆ ਜੇ ਦੇਣੇ, ਟਾਈਮ ਲੱਗੇ ਜਾਂ ਜੀ ਕੀਤਾ ਤਾਂ ਆਪਾਂ ਬਰਫੀ ਹੈ ਜਿਹੜੀ ਬਣਾ ਲਾਂਗੇ, ਕਿਉਂਕਿ ਬਹੁਤ ਜ਼ਿਆਦਾ ਟੇਸਟੀ ਬਣੀ ਸੀਗੀ। ਤੇ ਹੁਣ ਆਪਾਂ ਲੱਗੀ ਰੋਟੀ ਕੇਰਾਂ ਦਹੀਂ ਵਗੈਰਾ ਬਣਾ ਦਈਏ, ਪਿਆਜ਼ ਵਗੈਰਾ ਮੈਂ ਬੀਬੀ ਨੂੰ ਫੜਾ ਕੇ ਆਉਣੀ ਆ, ਬੀਬੀ ਕੱਟ ਦੇਣਗੇ ਤੇ ਫਿਰ ਮੈਂ ਪਿਆਜ਼ ਵਗੈਰਾ ਉਹਦੇ 'ਚ ਪਾ ਦੂੰਗੀ। ਤੇ ਮੁੜ ਕੇ ਜਿਵੇਂ ਖੇਤੋਂ ਆਈ ਜਾਣਗੇ, ਉਹ ਵੀ ਖੇਤ ਪੱਠੇ ਵਗੈਰਾ ਲੈਣ ਗਏ ਆ। ਤੇ ਲਓ ਜੀ ਆਪਾਂ ਪਾ ਰੱਖਿਆ ਜੀ, ਹਾਏ ਹਾਏ ਹਾਏ, ਮੇਰੇ ਤਾਂ ਹੱਥ ਲਾਉਣ ਜੀ ਨਹੀਂ ਕਰਦਾ ਵਿੱਚ। ਅਮ ਚੁੱਬੜਾਂ ਦਾ ਤੇ ਹਰੀਆਂ ਮਿਰਚਾਂ ਦਾ ਜਿਹੜਾ ਅਚਾਰ ਪਾਇਆ ਹੋਇਆ ਆਪਾਂ, ਚਮਚਾ ਵਿੱਚ ਆ ਜਿਹੜਾ ਡਿੱਗਿਆ ਪਿਆ ਹੈਗਾ। ਚੁੱਬੜ ਉਦੋਂ ਜ਼ਿਆਦਾ ਸੀ ਕੁਛ ਭੂਆ ਜੀ ਵਰਗਿਆਂ ਕੋਲੇ ਉਦੋਂ ਭੇਜਦੇ ਸੀਗੇ, ਤੇ ਕਿਉਂਕਿ ਖਰਾਬ ਹੋ ਰਹੇ ਸੀਗੇ। ਤੇ ਫਿਰ ਮੰਮੀ ਨੇ ਕੀ ਕੀਤਾ, ਅੱਜ ਆਪਾਂ ਚਟਨੀ ਨਾਲ ਹੀ ਰੋਟੀ ਖਾਣੀ ਆ। ਪਹਿਲਾਂ ਮੈਂ ਸੋਚਦੀ ਸੀਗੀ ਕਿ ਕੱਦੂ ਬਣਾ ਲੈਂਦੇ ਆ ਸੁੱਕਾ, ਫਿਰ ਮੈਂ ਕਿਹਾ ਕੱਦੂ ਦਾ ਤਾਂ ਕੱਦੂ ਉਬਾਲਿਆ ਪਿਆ ਹਨਾ, ਕੱਦੂ ਦਾ ਹੀ ਰਾਇਤਾ ਪਾਉਣਾ ਤੇ ਕੱਦੂ ਦੀ ਸਬਜ਼ੀ, ਕੋਈ ਕੰਬੀਨੇਸ਼ਨ ਬਣ ਨਹੀਂ ਰਿਹਾ ਹੈਗਾ ਗਾ। ਤੇ ਕੁਛ ਆ ਰਾਤ ਚੌਲ ਬਚ ਗਏ, ਬੱਚਿਆਂ ਨੇ ਤਾਂ ਬਸ ਚੌਲਾਂ ਤੇ ਹੀ ਗੋਡੀਆਂ ਲਾਉਣੀਆਂ ਗੀਆਂ, ਉਹਨਾਂ ਨੂੰ ਰਾਇਤਾ ਵਗੈਰਾ ਬਣਾ ਦਿੰਦੀ ਹਾਂ, ਫਿਰ ਰੋਟੀ ਲੱਗ ਜੂਗੀ। ਤੇ ਚੁੱਬੜ ਆਪਣੇ ਖਰਾਬ ਹੋਣ ਕਰਕੇ ਵੀ ਜ਼ਿਆਦਾ ਹਨਾ ਖਰਾਬ ਹੋ ਜਾਂਦੇ ਸੀ। ਫਿਰ ਆਪਾਂ ਤਾਂ ਜੀ ਮੈਂ ਕਿਹਾ ਆਪਾਂ ਖਰਾਬ ਨਹੀਂ ਹੋਣ ਦੇਣੇ, ਆਪਾਂ ਵੱਡਾ ਕੌਲਾ ਜਿਹੜਾ ਡੱਬਾ ਜਾਣੀ ਕਿ ਆਪਾਂ ਰੈੱਡ ਚਟਨੀ ਦਾ ਮੇਰੀ ਪਸੰਦ ਦੇ ਜਿਹੜੀ ਇਹ ਆਪਾਂ ਬਣਾ ਕੇ ਰੱਖਤਾ। ਤੇ ਹੁਣ ਬਸ ਜਦੋਂ ਜੀ ਕਰਦਾ ਖਾ ਲੈਂਦੇ, ਕਿਸੇ ਸਬਜ਼ੀ ਨਾਲੋਂ ਵੀ ਚੁੱਬੜਾਂ ਦੀ ਜਿਹੜੀ ਚਟਨੀ ਹੈ ਵੱਧ ਟੇਸਟੀ ਲੱਗਦੀ ਹੈ। ਤੇ ਲਓ ਜੀ ਮੈਂ ਅੰਗੀਠੀ ਚੋਂ ਕੱਢਾਂ ਸਵਾਹ ਵਗੈਰਾ ਤੇ ਲੱਗੀ ਕੰਮ ਕਰ। ਐਂ ਕਾਹਤੋਂ ਫਾੜੀ ਸਿੱਟ ਕੇ ਗਈ ਹੈਗੀ ਐਪਲ ਦੀ?
ਆਹ ਸੁੱਟ ਗਈ ਇੱਥੇ, ਧੋਲਾ ਧੋ ਕੇ ਬਣਾ ਦੇ।
ਐ ਨਾ ਪੁੱਤ ਸਿੱਟਿਆ ਕਰੋ, ਮਹਿੰਗੇ ਬਹੁਤ ਆਉਂਦੇ ਆ ਜੇ ਤੁਹਾਨੂੰ ਖਾਣ ਨੂੰ।
ਹੋਰ ਆਹ ਸੁੱਟ ਕੇ ਗਈ ਵੱਡੀ, ਇਹਨੂੰ ਨੀ ਸੁੱਟਿਆ। ਵੱਡੀ ਵੱਡੀ ਤੋਂ ਡਿੱਗਿਆ।
ਅੱਛਾ ਠੀਕ ਹੈ, ਲੈ ਤੂੰ ਆਪਦਾ ਕੰਮ ਕਰ ਸਟਾਰਟ ਕਰ, ਮੈਂ ਆਪਦਾ ਕੰਮ ਕਰਦੀ ਆ।
ਰੱਖ ਦੇ ਉੱਥੇ।
ਠੀਕ ਹੈ।
ਤੁਸੀਂ ਆਪਦਾ ਕੰਮ ਕਰੀ ਜਾਂਦੇ ਹੋ, ਤੁਸੀਂ ਕੈਂਪਰ ਸਾਫ਼ ਕਰੀ ਜਾਂਦੇ ਹੋ, ਹੈਂ?
ਉਹ ਵੇਖੀ ਵੇਖਾ ਵਿੱਚ ਵੇਖ ਕਿੱਡਾ ਸੋਹਣਾ ਕੱਢਿਆ ਨੇ ਪਾਸਿਆਂ ਤੋਂ ਲੈ ਛਿੱਟਾ ਛਿੱਟਾ ਕਰ।
ਦੇਖਾਂ। ਲਓ ਜੀ, ਆਪਾਂ ਆਪਣੇ ਨਾ ਸਾਰੇ ਧੁੱਪ ਦੇ ਨਾਲ ਕਲੀ ਹੈ ਜਿਹੜੀ, ਆਹ ਕਲੀ ਕਹੀ ਜਾਂਦੀ ਹੈ, ਹਰੇਵਾਈ ਹੈ ਜਿਹੜੀ ਉੱਡ ਗਈ, ਜਾਣੀ ਕਿ ਹੋਰ ਕਿਤੇ ਨਹੀਂ ਹੈਗੀ। ਇੱਥੇ ਨਾ ਏਸੀ ਦਾ ਪਾਣੀ ਡੁੱਲਦਾ ਇੱਥੇ, ਪਾਣੀ ਨਾਲ ਇੱਥੇ ਬਾਹਲੀ ਜ਼ਿਆਦਾ ਜਲਬ ਜੰਮੀ ਹੋਈ ਹੈ।
ਹੁਣ ਤਾਂ ਆਹ ਤਾਂ ਪਾਣੀ ਨਾ ਹੈ, ਪਾਣੀ ਵਾਲਾ ਹੈ।
ਤੇ ਅੱਜ ਆਪਾਂ ਮੰਗਾ ਕੇ ਨਾ ਕਲੀ ਤੇ ਆਪਾਂ ਵੀ ਇੰਨਾ ਜ਼ਿਆਦਾ ਥਾਂ ਜਿਹੜਾ ਸਾਫ਼ ਕਰਾਂਗੇ, ਦਿਖਾਵਾਂਗੇ ਤੁਹਾਨੂੰ ਹੁਣ ਕਿਵੇਂ ਆ ਤੇ ਫੇਰ ਕਿਵੇਂ ਬਣੂਗਾ।
ਦੇਖ ਲਓ ਪਾ ਕੇ, ਕਹੀਂ ਪਾ ਕੇ ਦੇਖ ਲਓ।
ਕੜੀ ਬਣਾ ਦੇ
ਪਾਣੀ ਮੰਮਾ ਪਾ ਦੂਗੀ ਆਪੇ।
ਹਾਂ,
ਮੰਮਾ, ਚਾਲ ਆ ਕਹਿੰਦੇ ਖਾਵਾਂਗੇ,
ਹੁਣ ਤੂੰ ਖਾਣਾ ਸਿਓ ਪਿਆ ਆਪਦਾ।
ਹੁਣ ਨਹੀਂ ਬਈ, ਮੈਂ ਤਾਂ ਕੜੀ ਕੁੜੀ ਬਣਦੀ, ਮੈਂ ਰਾਇਤਾ ਪਾਉਣੀ ਆ, ਰਾਇਤੇ ਨਾਲ ਕਰ ਲਿਆ।
ਕੜੀ ਬਣਾ ਦੇ।
ਦੇਖ ਲਓ, ਧੁੱਪ ਨੇੜੇ ਆ ਗਈ, ਮੈਨੂੰ ਰੋਟੀ ਆਹ ਪਕਾ ਦੇਣ ਦਿਓ ਜਲਦੀ ਜਲਦੀ।
ਅੰਦਰ ਹੀ ਪਕਾ ਦੀ, ਬਾਹਰ ਕੇ ਘੰਟਾ ਅੱਗ ਦੀ ਮਰਜ਼ੀ ਦੇ।
ਅਸੀਂ ਨਹੀਂ ਕਰਿਆ ਕੋਲ।
ਅੰਦਰ ਅੰਦਰ ਨਹੀਂ ਪਕਾਉਂਦੀ ਮੈਂ ਤਾਂ, ਹੁਣ ਪਕਾ ਦੂੰਗੀ ਇਹ ਤੇ
ਜਾ ਲਾ ਦੇ ਪੋਚਾ ਪੁੱਤ, ਨਾਲੇ ਦੇ ਨੀਚੇ ਲਾ ਦੇਗਾ ਸਾਰਾ ਵਿਹਲਾ ਪਿਆ ਕਮਰਾ।
ਅੰਗੀਠੀ ਤੇ। ਸੁੱਕੇ ਗੋਹੇ ਆ ਬਦਲਾ ਲੱਕੜਾਂ ਲਾ ਦੂੰ।
ਬਾਅਦ ਕਰੂੰ ਆਏ ਦੀ ਬੰਦੀ ਆ ਲਈ ਆ ਚੰਟਾ ਡਾਂਟ ਫੇਰ। ਮੈਂ ਪੂਰੀਆਂ ਪਕਾਉਂਗਾ। ਕਹਿੰਦੀ ਮੈਂ ਪੂਰੀਆਂ ਪਕਾਉਂਗਾ।
ਮੈਂ ਪੂਰੀਆਂ ਨਹੀਂ ਪਕਾਉਣ ਪਕਾਉਣ ਦਿੰਦੀ, ਛੇਤੀ ਕਰ। ਆ ਦੇਖ ਲੈ, ਧੁੱਪ ਐ ਭੱਜੀ ਤੁਰੀ ਆਉਂਦੀ ਹੈਗੀ। ਲੋ ਜੀ, ਆਪਾਂ ਰਾਇਤਾ ਵਗੈਰਾ ਪਾਇਆ ਹੀ ਸੀਗੇ ਤੇ ਰੋਟੀ ਲਾ ਦਈਏ ਜਲਦੀ ਜਲਦੀ। ਧੁੱਪ ਵੀ ਚੜ੍ਹਦੀ ਤੁਰੀ ਆਉਂਦੀ ਹੈ, ਸੇਕ ਮਾਰਦਾ। ਤੇ ਅਸੀਂ ਅੱਜ ਪੱਖੀ ਵੀ ਨਹੀਂ ਲਾਈ। ਮੈਂ ਕਿਹਾ ਚੱਲ ਹੁਣ ਕੀ ਕੀ ਨਾ ਨਾ, ਬਸ ਹੁਣ ਕਰ ਦਾਂਗੇ,
ਮੈਂ ਲੈ ਕੇ ਆਈ ਆ ਪੱਖੀ, ਲੈ ਕੇ ਆਵਾਂ ਪੱਖੀ? ਲੈ ਆਉਣੀ ਆ, ਚਲੋ
ਬਾਹਲਾ ਕੁਛ ਕਰਨਾ ਪਊਗਾ
ਕੋਈ ਨਾ।
ਫਿਰ, ਉਹ ਦੂਜੀਆਂ ਤਾਰਾਂ ਜਿਹੀਆਂ ਲਾਉਣਾ ਪਊਗਾ।
ਮੈਂ ਬੁਆ ਵਿੱਚ ਵੜਦਾ ਆਟਾ ਹੀ।
ਨਹੀਂ, ਕੰਮ ਨਾ ਵਧਾਓ ਮੇਰਾ, ਬਾਹਲਾ ਘਿਓ ਨਾ ਲਾ ਇੰਨਾ।
ਸਾਈਡ ਤੇ
ਬਸ ਹੁਣ ਆਹ ਰੋਟੀ ਇਹ ਤੇ ਮੁੱਧੀ ਮਾਰਦੀ।
ਆਏ
ਤੁਸੀਂ ਰੋਟੀ ਨਹੀਂ ਖਾਂਦੇ ਹੁਣ?
ਖਾ ਲਾਂਗੇ ਯਾਰ, ਭੁੱਖ ਦੀ ਤਾਂ ਲੱਗੀ ਨਹੀਂ ਆਂਦੀ।
ਲੱਗੇ ਠਹਿਰ ਕੇ ਖਾ ਲਿਓ, ਸ਼ਾਮੇ ਹੋ ਜਾਣਾ ਪੁੱਤ, ਇੱਥੇ ਧੁੱਪੇ ਖੜਾਂਗਾ।
ਸ਼ਾਮੇ ਹੋ ਜਾ ਧੁੱਪੇ ਖੜੀ, ਸ਼ਾਮ ਨਹੀਂ ਹੋ ਜਾ ਇੱਥੇ ਖੜ ਜਾ। ਸੂਰਜ ਸਾਹਮਣੇ ਆ।
ਉਹ ਕਿੱਥੇ ਆ?
ਅੱਜ ਸਕੂਟਰੀ ਵੀ ਸੂਰਜ
ਕੀ ਲਾਇਆ ਕਰਕੇ
ਬਣ ਗਈ ਮੰਮਾ, ਮੰਮਾ ਬਣ ਗਈ।
ਆਹ ਸਾਹਮਣੇ ਹੈ, ਕੱਪੜੇ ਵੀ ਸਾਰੇ ਲਾਉਣ ਵਾਲੇ ਆ,
ਹਾਂ, ਉਹ ਬੜਾ
ਚੁੱਪ ਰਹਿ ਕੇ ਤੱਤੀ ਤੱਤੀ ਰੋਟੀ ਨਾਲ।
ਚੋਪੜੀ ਜਾਂਦੀ ਹੈ।
ਚੋਪੜ ਵੀ ਆਨਾ, ਲਾਈ ਵੀ ਆਨਾ।
ਲਓ ਜੀ, ਆਪਾਂ ਰੋਟੀ ਸਾਰੀ ਲਾ ਲਈਏ, ਫਿਰ ਫੜਾਉਂਦੇ ਸਾਰਿਆਂ ਨੂੰ।
ਹੁਣ ਇਹਦੇ ਤੇ ਰੱਖ ਕੇ ਨਾ ਐਂ ਉਹ ਕਰਕੇ ਮੰਮੀ ਮੈਂ ਕਰਤਾ ਸੀ ਫੋਟੋ।
ਹੁਣ ਮਾੜੀ ਮਾੜੀ ਜਿਹੀ ਹਵਾ ਚੱਲੀ, ਕੱਲ ਬਹੁਤ ਸੋਹਣੀ ਹਵਾ ਚੱਲਦੀ ਸੀ ਤੜਕੇ। ਚਲ ਠੀਕ।
ਉਰੇ ਜਾ ਕੇ ਉਹ ਕਰ ਲਾ ਪੁੱਤ। ਲਓ ਜੀ, ਟਾਈਮ ਹੋ ਗਿਆ ਸਾਢੇ ਦਸ ਦਾ ਤੇ ਆਪਾਂ ਆਪਣੇ ਸਾਰੇ ਕੰਮ ਕਾਰ ਆ ਜਿਹੜੇ ਨਿਬੇੜ ਤੇ, ਕੱਪੜੇ ਵਗੈਰਾ ਦਾ ਵੀ ਨਿਬੇੜ ਤਾ, ਲਾ ਕੇ ਤਹਾਂ ਮਾਰਤੀਆਂ ਬੀਬੀ ਨੇ।
ਤੇ ਅੱਜ ਨਾ ਮੈਂ ਮੈਂ ਕਿਹਾ ਮੰਮਾ ਨੂੰ, ਮੰਮਾ ਹਨਾ ਅੱਜ ਮੈਂ ਆਪੇ ਸਿਰ ਨਹਾ ਲੈਣਾ।
ਹਾਂ, ਆਪੇ ਸਿਰ ਨਹਾ ਲਈ ਇਹ ਅੱਜ ਤੇ ਸਿੰਮੂ ਵੀ ਨਹਾ ਲਈ, ਉਹ ਵੀ ਗਈ ਅੰਦਰ। ਇਹਨਾਂ ਨੇ ਸਾਰਿਆਂ ਨੇ ਰੋਟੀ ਪਾਣੀ ਛਕ ਲਿਆ ਤੇ ਡੈਡੀ ਦਾ ਗਿਆ ਖੇਤ। ਮੈਂ ਵੀ ਹੁਣ ਖਾਣ ਲੱਗ ਗਈ ਸੀ, ਸਾਰੇ ਕੰਮ ਕਾਰ ਨਿਬੇੜ ਕੇ। ਇਹ ਦਿੰਦੀ ਹੈ
ਮੰਮਾ, ਤੁਸੀਂ ਕਦੋਂ ਜਾਓਗੇ?
ਇਹ ਦਿੰਦੀ ਹੈਗੀ ਟੀਵੀ ਕਾਰਟੂਨ। ਵੈਸੇ ਇਹ ਗੱਲ ਗਲਤ ਹੈ ਮੇਰੀ, ਹੈ ਨਾ, ਵੀ ਰੋਟੀ ਪਹਿਲਾਂ ਖਾ ਲੈਣੀ ਚਾਹੀਦੀ ਆ, ਪਰ ਪਤਾ ਨਹੀਂ ਕਿਉਂ ਆਦਤ ਹੀ ਹੈ ਵੀ ਬਸ ਸਾਰੇ ਕੰਮ ਕਾਰ ਨਿਬੇੜ ਲਾਂ, ਵਿਹਲੀ ਹੋ ਕੇ ਹੀ ਖਾਊਂਗੀ। ਦਸ ਮਿੰਟ ਟਿਕ ਕੇ ਆਪਦਾ ਆਰਾਮਦਾਰ ਨਾਲ ਖਾਈਏ, ਕਿਉਂਕਿ ਏ ਟੂ ਜ਼ੈਡ ਕੰਮ ਨਿਬੇੜਤਾ, ਦਾਣੇ ਦੂਣੇ ਕੱਢੇ ਆਂਦੇ, ਫ੍ਰੀ ਹੋ ਗਏ ਬਿਲਕੁਲ। ਲਓ ਜੀ, ਟਾਈਮ ਹੋ ਗਿਆ ਸਵਾ ਗਿਆਰਾਂ ਦਾ ਤੇ ਕੰਮ ਕਰਨ ਵੀ ਟਾਈਮ ਤਾਂ ਆਪਾਂ ਨੂੰ ਕਾਫੀ ਟਾਈਮ ਹੋ ਗਿਆ। ਤੇ ਪਰ ਚਾਹ ਜਿਹੜੀ ਥੋੜ੍ਹਾ ਜਿਹਾ ਪਹਿਲਾਂ ਵੀ ਨਹੀਂ ਚੰਗੀ ਜਿਹੀ ਲੱਗਦੀ ਹੈ ਨਾ, ਪਰ ਪੀਣੀ ਆਪਾਂ ਤਾਂ ਨਹੀਂ ਪੀਣੀ ਹੈਗੀ, ਮੰਮੀ ਵਰਗਿਆਂ ਨੇ ਤੇ ਪੀਣੀ ਆ, ਬੀਬੀ ਵਰਗਿਆਂ ਨੇ, ਤਾਂ ਕਰਕੇ ਬਸ ਗਿਆਰਾਂ ਗਿਆਰਾਂ ਸਵਾ ਕੁ ਗਿਆਰਾਂ ਦਾ ਟਾਈਮ ਹੋ ਗਿਆ। ਮੈਂ ਕਿਹਾ ਚੱਲ ਹੁਣ ਬਣਾ ਲਾਂਗੇ ਤੇ ਫੜਾ ਦਾਂਗੇ ਮੁੜ ਕੇ, ਚੱਲ ਦੋ ਸਵਾ ਦੋ ਵਜੇ ਤੱਕ ਸਾਰੇ ਟਿਕੇ ਰਹਿਣਗੇ। ਚੱਲ ਇਹ ਬਾਅਦ ਐਵੇਂ ਹੁੰਦਾ, ਨਾਲ ਤਾਂ ਪਸ਼ੂਆਂ ਦਾ ਟਾਈਮ ਹੋ ਜਾਂਦਾ ਹਨਾ, ਢਾਈ ਕੁ ਵਜੇ ਆਪਾਂ ਪਸ਼ੂਆਂ ਨੂੰ ਲੇਟੀਆਂ ਚਾਰਦੇ ਹੁੰਦੇ ਆ। ਤੇ ਅੱਗੇ ਵੀ ਮੈਂ ਸਕੂਲੋਂ ਆਉਣੇ ਆ, ਅਸੀਂ ਬਸ ਦੋ ਵੀਹ ਤੇ ਪੱਚੀ ਤੇ ਆ ਜਾਂਦੇ ਆ। ਮੰਮੀ ਤੋਂ ਚੱਕ ਕੇ ਤੁਰਿਆ ਨਹੀਂ ਜਾਂਦਾ ਹੈਗਾ, ਬੱਠਲ ਵਾਸਤੇ ਕੱਢੀਆਂ ਕੱਢੀਆਂ ਪਈਆਂ ਹੁੰਦੀਆਂ ਲੇਟੀਆਂ, ਆਉਣ ਸਾਰ ਰੱਖ ਕੇ ਪਰਸ ਤੇ ਚੱਕ ਕੇ ਬੱਠਲ ਹੈ ਜਿਹੜਾ ਪਸ਼ੂਆਂ ਅੱਗੇ ਲੇਟੀਆਂ ਤੇ ਰੱਖ ਦਿੰਦੀ ਆ, ਫੇਰ ਜਾ ਕੇ ਆਪਾਂ ਰੈਸਟ ਕਰਦੇ ਹਾਂ। ਫੇਰ ਤਾਂ ਚਲੋ ਚਾਰ ਪੌਣੇ ਚਾਰ ਵਜੇ ਤੱਕ ਆਪਾਂ ਟਿਕੇ ਰਹਿੰਦੇ ਹੈਗੇ। ਇਹ ਤੋਂ ਬਾਅਦ ਮੈਂ ਆਪਦੇ ਕੰਮ ਕਾਰ ਸਟਾਰਟ ਕਰਦੀ ਹੁੰਦੀ ਹਾਂ। ਹੁਣ ਵੀ ਚਲੋ ਸਾਰਾ ਕੰਮ ਕਾਰ ਆਪਣਾ ਕੀਤਾ ਪਿਆ, ਲੇਟੀਆਂ ਕੱਢੀਆਂ ਪਈਆਂ, ਦੋ ਢਾਈ ਵਜੇ ਉੱਠਾਂਗੇ, ਬਾਹਰ ਆਵਾਂਗੇ ਤੇ ਨਾਲੇ ਉਦੋਂ ਹਾਂ ਸਾਰਿਆਂ ਦੀ ਚਾਹ ਪਾਣੀ ਹੈ ਨਾ, ਰੋਟੀ ਵਗੈਰਾ ਦਾ ਜੋ ਵੀ ਖਾਣਾ ਪੀਣਾ ਹੁੰਦਾ ਉਹ ਹੋ ਜਾਂਦਾ ਕੰਮ, ਨਾਲੇ ਪਸ਼ੂਆਂ ਦਾ ਹੋ ਜਾਂਦਾ, ਦੋਨੇ ਕੰਮ ਕਾਰ ਆ ਜਿਹੜੇ ਆਪਣੇ ਨਿਬੜ ਜਾਂਦੇ ਆ। ਲਓ ਜੀ, ਆਪਾਂ ਫੜਾਈਏ ਚਾਹ ਸਾਰਿਆਂ ਨੂੰ। ਚਲੋ ਜੀ, ਧੁੱਪ ਦੇਖੋ ਇੰਨੀ ਚਿੱਟੀ ਚਿੱਟੀ ਕਰੜੀ ਕਰੜੀ ਧੁੱਪ ਆ ਪੂਰੀ। ਭਾਦੋਆਂ 'ਚ ਹਨਾ ਨਰਮੇ ਚੁੱਕਣ ਲੱਗ ਜਾਂਦੇ ਆ, ਪਰ ਆਹ ਧੁੱਪ ਜਿਹੀ ਨੂੰ ਦੇਖ ਕੇ ਇੰਝ ਲੱਗਦਾ। ਪਰ ਜਿਨ੍ਹਾਂ ਦੇ ਨਰਮੇ ਹੈਗੇ ਆ ਖਿੜ ਗਏ ਹੋਣਗੇ, ਕੁਛ ਤਾਂ ਖਿੜੇ ਹੋਣਗੇ। ਅਗਲਾ ਹੱਥ ਜੇ ਲਖਵੀਰ ਭੈਣ ਕੇ ਕਹੀ ਜਾਂਦੇ ਸੀਗੇ ਉਹਨਾਂ ਦੇ, ਉਹ ਹਰਿਆਣੇ ਤੋਂ ਆ ਤੇ ਉਹਨਾਂ ਨੇ ਉਹ ਵੀ ਕਹੀ ਜਾਂਦੇ ਸੀ, ਕਹਿੰਦੇ ਵੈਸੇ ਹੱਥ ਦਾ ਕਰਤਾ ਬਸ ਚੁੱਕਣ ਲੱਗਣਾ, ਕੁਛ ਮੀਂਹਾਂ ਦੇ ਨਾਲ ਕਰਕੇ ਕਹਿੰਦੇ ਸਾਡੇ ਟਿੰਡੇ ਜਿਹੇ ਖਰਾਬ ਹੋ ਗਏ। ਯਾਨੀ ਕਿ ਅੱਗੇ ਵੀ ਆਪਣੇ ਵੀ ਸਾਡੇ ਵੀ ਉੱਥੇ ਜਦੋਂ ਹੁੰਦਾ ਸੀ ਨਾ ਤਾਂ ਤੋੜ ਲਿਆਉਂਦੇ ਹੁੰਦੇ ਸੀਗੇ ਟਿੰਡੇ ਤੇ ਮੁੜ ਕੇ ਘਰੇ ਚੁੱਕੀ ਜਾਂਦੇ ਹੁੰਦੇ ਸੀਗੇ। ਤੇ ਉਹ ਵੀ ਕਹੀ ਜਾਂਦੇ ਸੀ ਅਸੀਂ ਤੋੜ ਕੇ ਲੈ ਕੇ ਆਵਾਂਗੇ ਤੇ ਲੱਗਾਂਗੇ ਨਰਮਾ ਚੁੱਕਣਾ, ਕਿਉਂਕਿ ਹੁਣ ਇੱਧਰ ਦੇਖੋ ਛੱਡ ਕੇ ਏਸੀ ਤੇ ਲੈ ਕੇ ਕੰਬਲ ਪੰਗਾ ਆਰਾਮ ਨਾਲ। ਆ ਲਓ ਬਈ ਤੁਹਾਡੀ ਚਾਹ, ਦੋਨਾਂ ਗਰਮ ਹੈ, ਕਿਸੇ ਨੇ ਨਹੀਂ ਪੀਣੀ ਹਜੇ, ਮੈਂ ਰੱਖਣੀ ਹੈ।
ਮੇਰੀ ਮੇਰੀ
ਹੈਂ ਕਿਵੇਂ? ਬਸ ਅੱਧਾ ਘੰਟਾ ਦੇਖ ਕੇ ਟੀਵੀ ਤੇ ਇਹ ਤੋਂ ਬਾਅਦ ਆਪਦੀਆਂ ਬੁੱਕਸ ਚੱਕ ਲਿਓ, ਠੀਕ ਹੈ? ਪੜ੍ਹਨਾ ਹੈਗਾ, ਟੈਸਟ ਯਾਦ ਕਰ ਲਓ ਆਪਦੇ। ਸੁਣ ਗਿਆ?
ਕੱਲ ਤਾਂ ਮੈਂ ਕੰਮ ਕਰ ਹੀ ਲਿਆ ਸੀ।
ਕਰ ਤਾਂ ਲਿਆ, ਪਰ ਟੈਸਟ ਵੀ ਯਾਦ ਕਰ ਲਓ। ਕੀ ਗੇਟ ਤਾਂ ਮੈਂ ਬੰਦ ਕਰਤਾ। ਹਾਂ, ਖੇਤੋਂ ਵੀ ਆਉਣ ਵਾਲੇ ਆ ਪਾਪਾ ਜੀ ਵਰਗੇ ਨਾਲੇ ਇਹ, ਤਾਂ ਕਰਕੇ ਮੈਂ ਗੇਟ ਬੰਦ ਕਰਕੇ ਨਹੀਂ, ਮੈਂ ਚਲੋ ਜੀ ਸਾਹਮਣੇ ਬੈਠੇ ਆ। ਮੇਰੀਆਂ ਉੱਥੋਂ ਫੋਟੋਆਂ ਚੱਕ ਕੇ ਲਿਆਈਆਂ ਨੇ ਪਿੰਡੋਂ ਨਾ, ਸਾਡੇ ਐਲਬਮ ਦੇਖਣ ਲੱਗੀਆਂ ਤੇ ਕੱਲ੍ਹ ਦੀਆਂ ਖਲਿਆਰੀਆਂ ਪਈਆਂ, ਫੋਟੋਆਂ ਚੱਕ ਲਿਆਈਆਂ ਨੇ ਸਾਰੇ ਚਾਚੇ ਤਾਏ ਫੁੱਫੜ। ਆ ਮੈਂ ਆ ਨਿੱਕੀ ਹੁੰਦੀ, ਮੇਰੇ ਡੈਡੀ। ਸਿੰਮੂ ਆਖਦੇ ਨੇ ਮੰਮਾ ਮੈਂ ਤੇਰੀ ਵਰਗੀ ਆ। ਇੱਥੇ ਤਾਂ ਬਾਹਲੇ ਲਿਸੜ ਜਿਹੇ ਹੁੰਦੇ ਸੀ। ਇਹ ਮੇਰੀ ਬੀਏ ਦੀ ਫੋਟੋ ਹੈ, ਆਹਾ ਵੀ ਬੀਏ ਦੀ ਹੈ। ਆ ਆਪਣੀ ਫਰੈਂਡ ਜੀ ਨੇ ਐਗਜੀਬਿਸ਼ਨ ਲਗਵਾਇਆ ਸੀਗਾ, ਕਿਹੜੇ ਮਹੀਨੇ ਪਿੱਛੇ ਜੇ ਲਗਵਾਇਆ ਸੀ, ਹੁਣ ਫਿਰ ਦੋ ਅਕਤੂਬਰ ਨੂੰ ਲਵਾ ਰਹੀ ਹੈ ਐਗਜੀਬਿਸ਼ਨ ਹੈ ਨਾ। ਇਹ ਇਹ ਬਠਿੰਡੇ ਮੈਰਿਡ ਹੈ ਤੇ ਗਗਨ ਇਹਨਾਂ ਦਾ ਨਾਮ ਆ। ਆ ਵੀ ਸਾਡੀਆਂ ਸਾਰੀਆਂ ਮੇਰੀਆਂ ਪਿਕਸ ਆ ਜਿਹੜੀਆਂ ਚੱਕ ਲਿਆਈ ਹੈਗੀ ਉੱਥੋਂ। ਚਲ ਪੁਰਾਣੀਆਂ ਸਹੇਲੀਆਂ। ਲਓ ਜੀ, ਕਰੀਏ ਆਪਾਂ ਆਪਣੇ ਕੰਮ ਕਾਰ ਸਟਾਰਟ ਕਰਿਆ ਤਾਂ ਬਹੁਤ ਟਾਈਮ ਹੋ ਗਿਆ। ਕੱਪੜੇ ਵਗੈਰਾ ਵੀ ਮੈਂ ਧੋਤੇ, ਸਬਜ਼ੀ ਕੱਟੀ ਪਈ ਹੈ। ਨਹੀਂ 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 ਨਹੀਂ, ਸਬਜ਼ੀ ਨਹੀਂ ਕੱਟ, ਆਹਾ ਉੱਥੇ ਰੱਖ ਦੇ ਬਸ, ਮੈਂ ਦਸਤਾਨਾ ਚੜਾਉਣੀ ਆ।
ਹੋਰ ਕੀ ਚ ਪਾਵਾਂ?
ਕੀ ਆ ਆਪਣੇ ਨਾ ਕਿਤੇ ਵੀ ਦੇਖੋ ਹਰੇਵਾਈ ਹੈ ਨਹੀਂ, ਇੱਥੇ ਨਹੀਂ ਸੀਗੀ ਸਾਰੀ ਹੈ ਜਿਹੜੀ ਧੁੱਪ ਨਾਲ ਦੇਖੋ ਵਿਹੜਾ ਆਪਣਾ ਸਾਫ਼ ਹੋ ਗਿਆ ਸਾਰਾ। ਤੇ ਬਸ ਇੰਨੇ ਕੁ ਥਾਂ 'ਚ ਹੀ, ਕਿਉਂਕਿ ਉਹ ਏਸੀ ਵਾਲੀ ਪਾਈਪ ਆ ਹਨਾ, ਏਸੀ ਵਾਲਾ ਪਾਣੀ ਉਹ ਹੁੰਦਾ। ਤੇ ਮੈਂ ਇੱਥੇ ਬਸ ਦਸਤਾਨਾ ਚੜਾ ਲੈਂਦੀ ਹਾਂ ਹੱਥ ਤੇ, ਤੇ ਫਿਰ ਆਪਾਂ ਬੁਰਸ਼ ਦੇ ਨਾਲ ਉਹ ਕਰ ਦਿਆਂਗੇ। ਤੇ ਮੈਂ ਉਹ ਡੱਬਾ ਚੱਕ ਕੇ ਲਿਆ ਓਏ, ਉਹ ਅੰਦਰ ਵਾਲਾ।
ਕਿਹੜਾ? ਮੰਮਾ, ਉਸ ਤੋਂ ਬਾਅਦ ਮੈਂ ਵੀ ਕਰੂੰਗਾ।
ਇਹ ਤੁਸੀਂ ਚੁੱਪ ਕਰ
ਆ ਨਹੀਂ ਤਾਂ ਫਿਰ
ਉਹ ਵੀ ਤਾਂ ਕਰਦੀ ਆ ਨਾ ਮੰਮਾ।
ਫਿਰ ਤੁਹਾਨੂੰ ਐ ਕਾਹਤੋਂ ਕਰ ਦੂੰਗਾ ਹੁੰਦੀਆਂ ਤੁਸੀਂ? ਕਿੱਥੇ ਰੱਖਤੀ ਕਲੀ ਉਹਨੇ?
ਇੱਥੇ ਲੈ ਤੂੰ ਲੈ ਕੇ ਜਾਈ ਸੀ ਕभी ਔਰ ਰੱਖ ਦੀ ਚਮਚੇ ਨਾਲ ਪਾ ਦਾ ਭਾਈ।
ਹਾਂ, ਕਰੀਏ ਐਕਸਪੈਰੀਮੈਂਟ।
ਉਂਗਲਾਂ ਮਚਾ ਦੇਗੀ ਸੁੱਕੀ ਜਾਏਗੀ।
ਉਹ ਬੁਰਸ਼ ਲਿਆ ਕੇ ਦੇ ਬੀਬੀ, ਦਸਤਾਨਾ ਚੜਾ ਲਿਆ ਮੈਂ। ਉਹ ਬਾਲਟੀ 'ਚ ਰੱਖਣਾ ਹੈਗਾ, ਉਹ ਬਾਲਟੀ।
ਸਮਰੀਤ ਬਾਲਟੀ ਲੈ ਕੇ।
ਪਾ ਕੇ ਲੈ ਭਰੀ ਵਾਰੀ ਢਿੱਡ ਦੁਖੂਗਾ ਫੇਰ ਰਵੇਗੀ।
ਉਹ ਤਾਂ ਫੱਟੀ ਚੱਕ ਕੇ ਲਿਆ।
ਇਹ ਲੰਗ ਨਾਲ ਕਾਰੇ ਗੁੜੇ
ਮੈਂ ਵਲੌਗ ਬਣਾਇਆ ਨਾ।
ਤਕੜਾ ਹੋ ਗਿਆ ਮੇਰਾ ਪੁੱਤ।
ਹਾਏ ਨੀ।
ਇੰਨੀ ਕੁ ਫਰਸ਼ੀ ਹੈ ਜਿਹੜੀ ਜ਼ਿਆਦਾ ਖਰਾਬ ਹੋਈ ਪਈ ਹੈ।
ਆ ਗਿੱਲੀ ਹੋ ਜੂ, ਪਰੇ ਕਰ ਲਾ।
ਫੱਟੀ ਲਿਆ ਦੇ ਪੁੱਤ, ਫੱਟੀ ਲਿਆ ਦੇ।
ਹੂੰ, ਮੈਨੂੰ ਫੱਟੀ ਲਿਆ ਦੇ ਪੱਤ।
ਕਈ ਪਹਿਲੇ ਪਾਸੇ ਧਰ ਲਾ।
ਲਾਣਾ।
ਕੋਈ ਨਹੀਂ, ਦੋ ਮਿੰਟ ਰੱਖ ਕੇ ਹੁਣ ਹੋ ਪਈ ਫੱਟੀ ਚੱਕ ਲਿਆ। ਨੇੜੇ ਹੋ ਜਾ ਭੈਣੇ,
ਮੰਮੀ ਠੀਕ ਹੈ, ਨੇੜੇ ਆ ਬਹੁਤ।
ਕੁਰਸੀਆਂ ਨੂੰ ਤਾਂ ਨਹੀਂ ਕਰਨਾ।
ਕੁਰਸੀ ਉਰੇ ਕਰ। ਮੰਮੀ ਇਹ ਨੇੜੇ ਆਂਦਾ ਗਾ। ਯਾਰ ਨਾ ਯਾਰ, ਹੁਣ ਤੂੰ ਕੰਮ ਕਰ ਲੈ ਪਹਿਲਾਂ।
ਉਧਰ ਦੇਖੋ ਇੱਧਰ ਕਿਵੇਂ ਹਰੇ ਹਰੀ ਹੋ ਗਈ।
ਕਲਰ ਕਰਦਾ।
ਸਾਰਿਆਂ ਨੇ ਐਕਸਪੈਰੀਮੈਂਟ ਕਰ ਲਿਆ, ਆਪਾਂ ਵੀ ਕਰ ਲਈਏ, ਪਰ ਆਪਾਂ ਤਾਂ ਪਹਿਲੀ ਵਾਰ ਲਾਉਣ ਲੱਗੇ ਆ। ਇੰਨੀ ਕਦੇ ਲੱਗੀ ਨਹੀਂ ਸੀ, ਨਾ ਹੀ ਕਦੇ ਇੰਨੇ ਮੀਂਹ ਆਏ।
ਕਿਹੇ ਜਿਹੇ ਕਲਰ ਬਣ ਗਏ ਨੀ ਮੰਮੀ, ਕਿੰਨੇ ਸੋਹਣਾ।
ਤੂੰ ਆ ਸਮਝ ਕਹਿੰਦੀ ਆਂਦੇ ਮੈਂ ਕਰ ਰਹਾ
ਇਹ ਜ਼ਿਆਦਾ ਜਿਵੇਂ ਮੀਂਹਾਂ ਵੇਲੇ ਦੀ ਹੈ।
ਇੱਥੇ ਵੀ ਲਾਉਣਾ ਅੰਮਾ।
ਕੱਪੜੇ ਵਗੈਰਾ ਧੋ ਤੇ ਭਾਂਡੇ ਮਾਂਜਤੇ, ਬਸ ਸਬਜ਼ੀ ਤੇ ਧਾਰਾਂ ਦਾ ਕੰਮ ਰਹਿ ਗਿਆ।
ਹੈ। ਇੱਕ ਘਰ ਬੱਚੇ ਦੀ ਫਿਰ ਤੇਰੇ ਬੀਬੀ ਮੈਂ ਨਹੀਂ ਮੈਂ ਆ ਆ ਗਿਆ, ਆ ਗਿਆ।
ਮੰਮਾ, ਇੱਧਰੋਂ ਮੈਂ ਕਰਾਂ।
ਠੀਕ ਆ, ਗੱਡੀ ਨੂੰ ਪਰੇ ਕਰ ਲਾ ਵਿੱਚ।
ਪਾਣੀ ਪਾਵਾਂ?
ਤੂੰ ਤਾਂ ਹੱਥ ਧੋ ਲਾ, ਮੈਂ ਕੁੱਤਾ ਦਿਨ ਤੇਰਾ।
ਨਾ, ਪੈਸੇ ਆਇਆ।
ਬਸ ਕਰ।
ਮਮਾ, ਇੱਧਰ ਆ ਜਾਓ ਤੁਸੀਂ, ਪੀੜੀ ਚੱਕ ਲਓ।
ਮਸ਼ੀਨ ਤੋਂ ਨਾ ਹੋ ਗਈ।
ਮੈਂ ਹੋਰ ਬਸ ਮੈਂ ਨਾਲੇ ਵੱਡੀਆਂ ਵੀ ਹੋਣ ਲੱਗ ਪਈਆਂ।
ਬਸ। ਅੱਜ ਕੱਲ ਇਹ ਧੋ ਕੇ ਰੱਖ ਲਈ, ਉੱਥੇ ਬਣਾਉਂਗੀ।
ਮੇਰੇ ਪੈਰ ਵੱਡੇ ਹੋਣ ਲੱਗ ਪਏ, ਛੋਟੀਆਂ ਹੋਣ ਲੱਗ ਪਈਆਂ। ਮੈਂ ਵੱਡੇ ਮੈਨੂੰ ਨਾ ਹੁਣ ਮੇਰੇ ਭਰਾ ਹੁੰਦਾ ਜਦੋਂ ਟੁੱਟ ਗਈ।
ਸੱਚੀ ਹੈ।
ਮੈਨੂੰ ਤਾਂ ਬਸ।
ਉਧਰ ਲਈ ਮਾਰ
ਉਧਰ ਵੀ ਹੈਗੀ ਆ ਅੰਮਾ।
ਉਹ ਬਾਹਰ ਤੇ ਤਾਂ ਕੋਈ ਨਹੀਂ, ਇੱਥੇ ਭੈੜੀ ਲੱਗਦੀ।
ਨਹੀਂ ਨਹੀਂ, ਉੱਥੇ ਵੀ ਮਾਰ ਦੋ, ਸਾਰਾ ਸਾਫ਼ ਹੋ ਜਾਊਗਾ।
ਉੱਥੇ ਤਾਂ ਡੁੱਲੀ ਜਾਣਾ ਪਾਣੀ। ਪਾਣੀ ਨਾ ਪਾ ਤੋਂ ਹੀ ਮਾਰ। ਜੀ ਪਹਿਲਾਂ ਕੀ ਹਾਲ ਸੀ ਤੁਸੀਂ ਦੇਖਿਆ ਹੋਣਾ ਹਨਾ, ਤੇ ਹੁਣ ਦੇਖੋ ਜਿਹੜਾ ਸੀਮੈਂਟ ਤੇ ਲਾਲ ਲਾਲ ਜਿਹੜੀਆਂ ਇੱਟਾਂ ਗਾ ਨਿਕਲਿਆ, ਜਿਹੜੀ ਹਜੇ ਮਾੜੀ ਮੋਟੀ ਵਿੱਚ ਹੈਗੀ ਹੈਗੀ, ਤੇ ਇਹ ਵਾਲੀ ਫੜ ਕੇ ਧੁੱਪ ਲੱਗੂਗੀ ਨਾ, ਧੁੱਪ ਦੇ ਨਾਲ ਉਹ ਹੋ ਜੂਗੀ। ਕੰਮ ਤਾਂ ਮੇਰਾ ਜ਼ਰੂਰ ਵੱਧ ਗਿਆ, ਉਹ ਤੱਕ ਗਿਆ ਜਦੋਂ ਹਨਾ ਪਾਣੀ। ਤੇ ਹੁਣ ਮੈਨੂੰ ਪੈਪ ਲਾਉਣੀ ਪਊਗੀ, ਉਹਨਾਂ ਉਹਨਾਂ ਜਿਹੜਾ ਉੱਥੋਂ ਧੋਣਾ ਪੈਣਾ ਗਾ। ਉੱਧਰੋਂ ਦੇਖੋ, ਉੱਥੋਂ ਵਧੀਆ ਸਾਫ਼ ਹੋ ਗਿਆ ਥਾਂ। ਹੋ ਤਾਂ ਜਾਂਦਾ ਹੀ ਸਾਫ਼, ਪਰ ਕਸਰਤ ਬਹੁਤ ਹੁੰਦੀ ਹੈ। ਦੇਖੋ ਇੱਥੋਂ ਲੈ ਕੇ ਹੋ ਉੱਥੋਂ ਤੱਕ ਜਿਹੜਾ ਮੇਰਾ ਕੰਮ ਹੈ ਜਿਹੜਾ ਇੰਨਾ ਵੱਧ ਗਿਆ। ਫਿਰ ਬਾਲਟੀਆਂ ਡੋਲ ਡੋਲ ਕੇ ਸਾਰੇ ਉੱਧਰ ਕੱਢਣਾ ਪਿਆ। ਮੈਂ ਕਹਾਂ ਉੱਧਰ ਨਹੀਂ ਮੈਂ ਮਸਲਾ ਹੈਗਾ, ਕਿਉਂਕਿ ਉੱਧਰ ਤਾਂ ਧੁੱਪ ਨਾਲ ਜਿਹੜੀ ਸਾਰੀ ਹਰੇਵਾਈ ਉੱਡ ਜਾਣੀ। ਇੱਥੇ ਪਾਣੀ ਕਰਕੇ ਜੰਮੀ ਪਈ ਸੀ, ਨਹੀਂ ਆਪਣੇ ਸਾਰੇ ਵਿਹੜੇ ਦਾ ਬੁਰਾ ਹਾਲ ਸੀਗਾ। ਦੇਖੋ ਸਾਰਾ ਧੁੱਪ ਨਾਲ ਸਾਫ਼ ਹੋ ਗਿਆ, ਉੱਥੋਂ ਨਹੀਂ ਹੋਇਆ ਸੀਗਾ। ਤੇ ਲਓ ਜੀ, ਸਬਜ਼ੀ ਮੈਂ ਗਈ ਸੀਗੀ ਬਣਾ ਕੱਦੂ ਦੀ। ਅੱਜ ਦੇਣੇ ਆ ਸੁੱਕੀ ਸਬਜ਼ੀ ਬਣਾਉਣੀ ਆ ਕਿ ਵਿੱਚ ਦੁੱਧ ਪਾਉਣਾ। ਤੇ ਹੁਣ ਮੈਂ ਆਟਾ ਗੁੰਨਾ। ਅੱਜ ਉਧਰ ਪੰਗਾ ਲੈਣ ਕਰਕੇ ਮੇਰਾ ਕੰਮ ਹੈ ਜਿਹੜਾ ਲੇਟ ਹੋ ਗਿਆ। ਆਟਾ ਗੁੰਨੀਏ।
ਆਪਾਂ ਖਾਣੀ ਆ ਤੇ ਬਸ ਆਪਣਾ ਖਾ ਕੇ ਕੰਮ ਨਿਬੜ ਜੂਗਾ ਤੇ ਬਾਅਦ ਚ ਦੁੱਧ ਤੇ ਮੰਮਾ ਅੱਜ ਕਾਫੀ ਕਾਫੀ ਮੰਗਾ ਲੂੰਗੀ। ਹਾਂ,
ਕੱਲ ਨੂੰ ਲਿਆ ਦੂਗਾ ਤੇਰਾ ਡੈਡੀ, ਸ਼ਹਿਰ ਜਾਣਗੇ
ਮੈਂ ਵੀ ਸੋਚਿਆ ਸੀ ਅੱਜ ਜਦੋਂ ਹਨਾ ਕਲੀ ਮੰਗਾਉਂਦੀ ਸੀ ਤੂੰ, ਮੈਂ ਕਿਹਾ ਵੀ ਦੱਸਾਂ ਜੀ ਤੇ ਮੈਨੂੰ ਕਿਹੜਾ ਪਤਾ ਸੀਗਾ।
ਤੇ ਉਦੋਂ ਲੈ ਆਉਂਦੀ ਪਾਊਚ।
ਮੈਂ ਕੱਲ ਨੂੰ ਲੈ ਕੇ ਆਉਂਗਾ।
ਕੱਲ ਨੂੰ
ਹਾਂ
ਕੱਲ ਨੂੰ ਤਾਂ ਡੈਡੀ ਸ਼ਹਿਰੋਂ ਲਿਆ।
ਹਾਂ ਚਲੋ ਹਨਾ ਲਿਆ ਦੂਗਾ ਡੈਡੀ। ਹੁਣ ਆਪਣਾ ਬਸ ਛੇਤੀ ਛੇਤੀ ਕੰਮ ਨਿਬੜ ਜੇ, ਬਸ ਆਪਾਂ ਹਨਾ ਖਾ ਕੇ ਰੋਟੀਆਂ ਦੇ ਬਾਅਦ ਚ ਆਪਾਂ ਉਹ ਕਰ ਲਾਂਗੇ ਮਾਂਜ ਕੇ ਭਾਂਡੇ।
ਤੂੰ ਨਹਾ ਕੇ ਆਉਣਾ, ਤੂੰ ਨਹਾਇਆ ਨਹਾਇਆ ਆ ਤੇ ਕੱਪੜੇ ਮਸ਼ੀਨ 'ਚ ਸੁੱਟਤੇ ਸੀ।
ਨਾ ਯਾਰ ਮੈਂ ਤਾਂ ਹਾਂ ਮੰਮਾ, ਮੈਂ ਨਹਾਉਣਾ ਨਹੀਂ ਸੀ।
ਚਲ ਠੀਕ, ਕੋਈ ਨੀ।
ਤੂੰ ਕੱਲ ਨੂੰ ਸੁਬਹ ਹੀ ਨਹਾਏਂਗੀ। ਮੰਮੀ ਕੀ ਨਹੀਂ ਤੁਰਨੇ ਆਉਣਾ ਨਾ ਕੋਈ ਨਹੀਂ ਕਦੋਂ ਤੁਰਨਾ।
ਬਸ ਕੋਈ ਨੀ, ਤੂੰ ਸੁਬਾਹ ਲਾ ਦੀ ਇਹ।
ਮੰਮੀ ਅੱਜ ਗਈਏ ਬਸ, ਮੈਨੂੰ ਤੇਰੇ ਹੈਲਪ ਵੀ ਕਰਾ ਦਾਂਗੇ, ਭਾਂਡੇ ਮਜਾ ਦਾਂਗੇ ਨਾਲ।
ਭਾਂਡੇ ਭੁੰਡੇ ਤਾਂ ਮੈਂ ਆਪੇ ਮਾਂਜ ਲੂੰਗੀ, ਬਸ ਰੋਟੀ ਫੜਾ ਦੇ।
ਫਿਰ ਮੰਮਾ ਤੁਰਨੇ ਆਉਣਾ।
ਪੁੱਤ ਥੱਕ ਤਾਂ ਜਾਂਦੇ ਆ ਤੁਰ ਕੇ ਕਰਨਾ, ਸਾਰੇ ਦਿਨ ਦੀ ਤੁਰੀ ਫਿਰਦੀ ਆ ਮੈਂ।
ਘਰੇ ਤੁਰ ਲਿਆ ਹਨਾ, ਜਾਣਾ ਗਾ ਹਨਾ, ਕੱਲ ਨੂੰ ਸਕੂਲ ਜਾਣਾ ਹੈ। ਅੱਜ ਮੈਂ ਨਾ ਆਹ ਵਾਲੀ ਬਾਮਾ ਇੱਥੋਂ ਤੱਕ ਆਈ ਜਾਂਦੀ ਹੈ। ਮੰਮਾ ਮੇਰੇ ਮੋਟੇ ਖਾ ਲੈਣ ਹੋਰ ਪਾ। ਹੁਣ ਆਪਣੀ ਕਿਦੋਂ ਪਾਉਂਗੇ?
ਫੜ ਕੇ ਉੱਧਰ।
ਹੂੰ ਆਪਣੀ ਵੀ ਪਾਈ ਦੋ ਬਸ ਹਨਾ, ਬਸ ਇਹਨਾਂ ਨੂੰ ਖਵਾ ਖਵੂ ਕੇ। ਹੂੰ ਡੈਡੀ ਇੱਧਰ ਪਸ਼ੂਆਂ ਨੂੰ ਪੱਠੇ ਪਾਈ ਜਾਂਦੇ ਸੀ ਡੈਡੀ ਔਰ ਹੈ ਕਿੱਥੇ ਗਏ ਬਈ? ਡਰ ਲਗਾ ਹੈ। ਇੱਧਰ ਵੀ ਹੈ ਨਾ, ਆ ਕਿੱਥੇ ਗਏ? ਮੈਨੂੰ ਤਾਂ ਡੈਡੀ ਮਿਲਦੇ ਨਹੀਂ ਪਏ। ਹਾਂ ਚਲੋ ਆਪਾਂ ਅੰਦਰ ਦੇਖ ਕੇ ਆਉਣਾ ਵੀ ਡੈਡੀ ਹੁਣ ਤਾਂ ਮਿਲ ਹੀ ਜਾਣਗੇ। ਹਾਂ ਡੈਡੀ ਅੰਦਰ ਹੀ ਆ। ਮੈਂ ਚੱਪਲਾਂ ਤੋਂ ਪਛਾਣ ਆ ਗਈ ਵੀ ਡੈਡੀ ਅੰਦਰ ਹੀ ਆ।
ਹਾਂਜੀ।
ਮੈਂ ਤੈਨੂੰ ਬਾਹਰ ਭਾਲੀ ਜਾਂਦੀ ਹਾਂ।
ਕਾਹਤੋਂ ਪੁੱਤ?
ਉਹ ਵਲੌਗ ਬਣਾ
ਹੈ?
ਵਲੌਗ ਬਣਾਉਣਾ ਸੀ ਤੇਰਾ ਵੀ।
ਅੱਛਾ।
ਹਾਂਜੀ, ਟਾਈਮ ਹੋ ਗਿਆ ਸਵਾ ਕੁ ਅੱਠ ਦਾ ਤੇ ਆਪਾਂ ਕੰਮ ਕਾਰ ਆ ਜਿਹੜੇ ਆਪਣੇ ਅੱਜ ਟਾਈਮ ਦੇ ਨਾਲ ਹੀ ਨਿਬੇੜ ਲਏ ਆ, ਸਾਰੇ ਕੰਮ ਕਾਰ ਕਰ ਲਏ ਤੇ ਹੁਣ ਬੈਠੇ ਬਸ ਬੱਚਿਆਂ ਨਾਲ ਗੱਲਾਂ ਬਾਤਾਂ ਕਰੀ ਜਾਂਦੇ ਸੀਗੇ, ਖੇਡੀ ਜਾਂਦੀਆਂ ਬਾਹਰ, ਕਦੇ ਸਾਈਕਲ ਚਲਾਉਣ ਲੱਗ ਜਾਂਦੇ ਆ ਤੇ ਕਦੇ ਖੇਡਣ ਲੱਗ ਜਾਂਦੇ ਆ। ਬਸ ਬੱਚਿਆਂ ਦੇ ਇਹੀ ਕੰਮ ਕਾਰ, ਅੱਜ ਸਾਰਾ ਦਿਨ ਖੇਡ ਖੇਡ ਕੇ ਥੱਕੇ ਨਹੀਂ ਹੈਗੇ, ਨਾ ਸੁੱਤੀਆਂ ਤੇ ਉੱਠ ਵੀ ਅੱਜ ਜਲਦੀ ਖੜੀਆਂ ਸੀਗੀਆਂ, ਜਿਵੇਂ ਛੁੱਟੀ ਹੁੰਦੀ ਆ, ਪਰ ਆਪਣੇ ਵਰਗਿਆਂ ਦੇ ਮੈਂ ਤਾਂ ਦਿਨੇ ਬਹੁਤ ਜ਼ਿਆਦਾ ਸੁੱਤੀ, ਮਸਾਂ ਅੱਖਾਂ ਪੱਟ ਪੱਟ ਕੇ ਜਿਹੜੀਆਂ ਖੁੱਲ੍ਹੀਆਂ, ਫੇਰ ਚਾਹ ਪਾਣੀ ਕੀਤਾ ਤੇ ਤਾਂਹੀਓ ਉਦੋਂ ਮੈਨੂੰ ਮੇਰੇ ਤੋਂ ਬਲੌਗ ਨਹੀਂ ਬਣਾਇਆ ਗਿਆ ਹੈਗਾ, ਫਿਰ ਪਸ਼ੂਆਂ ਵੱਲ ਵੀ ਜਾਣਾ ਸੀਗਾ। ਤੇ ਬਸ ਇਹੀ ਆਪਣੇ ਅੱਜ ਦਾ ਬਲੌਗ ਬਣਿਆ ਜੀ ਆਪਣੇ ਤੋਂ, ਤੇ ਮਿਲਾਂਗੇ ਜੀ ਆਪਾਂ ਨੈਕਸਟ ਬਲੌਗ ਦੇ ਨਾਲ, ਹਨਾ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡੇ ਬਲੌਗ ਹੈ ਜਿਹੜੇ ਤੁਸੀਂ ਆਸਾਨੀ ਦੇ ਨਾਲ ਦੇਖ ਸਕੋ।